ਅੰਮ੍ਰਿਤਸਰ ਏਅਰਪੋਰਟ ‘ਤੇ ਭਾਰਤੀ ਹਾਕੀ ਟੀਮ ਦਾ ਸ਼ਾਨਦਾਰ ਸਵਾਗਤ, ਖਿਡਾਰੀਆਂ ਨੇ ਹੜ੍ਹ ਪੀੜਤਾਂ ਨਾਲ ਜਤਾਈ ਹਮਦਰਦੀ। ਭਾਰਤ ਨੇ ਦੱਖਣੀ ਕੋਰੀਆ ਨੂੰ 4-1 ਨਾਲ ਹਰਾ ਕੇ ਏਸ਼ੀਆ ਕੱਪ ਕੀਤਾ ਹਾਸਿਲ, ਸਿੱਧੀ ਐਂਟਰੀ ਵਿਸ਼ਵ ਕੱਪ ਵਿੱਚ। ਭਾਰਤ ਦੇ ਰਾਜਗੀਰ ਵਿਖੇ ਖੇਡੇ ਗਏ ਪੁਰਸ਼ ਦੇ ਏਸ਼ੀਆ ਕੱਪ ਹਾਕੀ ਟੂਰਨਾਮੈਂਟ ਦੇ ਫਾਈਨਲ ਵਿੱਚ ਭਾਰਤ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਮੌਜੂਦਾ ਚੈਂਪੀਅਨ ਦੱਖਣੀ ਕੋਰੀਆ ਨੂੰ 4-1 ਨਾਲ ਹਰਾ ਕੇ ਖਿਤਾਬ ਆਪਣੇ ਨਾਮ ਕੀਤਾ ਹੈ। ਇਸ ਜਿੱਤ ਨਾਲ ਭਾਰਤ ਨੇ ਨਾ ਹੀ ਸਿਰਫ਼ ਆਪਣਾ ਚੌਥਾ ਏਸ਼ੀਆ ਕੱਪ ਖਿਤਾਬ ਜਿੱਤਿਆ ਹੈ, ਸਗੋਂ ਅਗਲੇ ਸਾਲ ਬੈਲਜੀਅਮ, ਨੀਦਰਲੈਂਡ ਵਿੱਚ ਹੋਣ ਵਾਲੇ FIH hockey ਵਿਸ਼ਵ ਕੱਪ ਲਈ ਵੀ ਸਿੱਧੀ ਕੁਆਲੀਫਿਕੇਸ਼ਨ ਵੀ ਹਾਸਲ ਕਰ ਲਈ ਹੈ। ਫਾਈਨਲ ਮੈਚ ਵਿੱਚ ਭਾਰਤੀ ਟੀਮਾਂ ਨੇ ਸ਼ੁਰੂ ਤੋਂ ਹੀ ਹਾਵੀ ਰਹਿੰਦੀਆਂ ਸਨ। ਵਿਰੋਧੀ ਟੀਮਾਂ ਨੂੰ ਕੋਈ ਵੱਡਾ ਮੌਕਾ ਨਹੀਂ ਦਿੱਤਾ। ਭਾਰਤੀ ਖਿਡਾਰੀਆਂ ਦੇ ਐਕਟ ਤੇ ਡਿਫੈਂਸ ਮਜ਼ਬੂਤ ਹੋ ਰਹੇ ਸਨ, ਜਿਸ ਕਰਦੇ ਦੱਖਣੀ ਕੋਰੀਆ ਸਿਰਫ਼ ਇੱਕ ਗੋਲ ਹੀ ਕਰ ਸਕੀ। ਭਾਰਤੀ ਟੀਮ ਦੀ ਇਸ ਜਿੱਤ ਤੇ ਦੇਸ਼ ਭਰ 'ਚ ਹਾਕੀ ਪ੍ਰੇਮੀਆਂ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਵਾਪਸੀ ਤੇ ਜਦੋਂ ਭਾਰਤੀ ਹਾਕੀ ਟੀਮ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚੀ ਤਾਂ ਖਿਡਾਰੀਆਂ ਦਾ ਭਰਵਾਂ ਸਵਾਗਤ ਕੀਤਾ ਗਿਆ।
ਹਾਂਜੀ, ਹਾਂਜੀ, ਹਾਂਜੀ।
8 ਸਾਲ ਬਾਅਦ ਏਸ਼ੀਆ ਕੱਪ।
ਅੱਛਾ, ਬੈਠੀ ਨਾ ਨੇ। ਹਾਂਜੀ, ਹਾਂਜੀ।
8 ਸਾਲ ਬਾਅਦ ਭਾਜੀ ਏਸ਼ੀਆ ਕੱਪ ਜਿੱਤੇ ਹੋ, ਵਰਲਡ ਕੱਪ ਡਾਇਰੈਕਟ ਐਂਟਰੀ ਹੋ ਜੀ, ਕੀ ਕੁਝ ਕਹਿਣਾ ਚਾਹੋਗੇ?
ਭਾਈ, ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ 8 ਸਾਲਾਂ ਬਾਅਦ ਅਸੀਂ ਜਿੱਤੇ ਹਾਂ। ਲਾਸਟ ਟਾਈਮ ਅਸੀਂ 2017 ਦੇ ਵਿੱਚ ਜਿੱਤੇ, ਅੱਜ ਇਸ ਵਾਰ ਅਸੀਂ ਕੋਰੀਆ ਨੂੰ ਫਾਈਨਲ ਦੇ ਵਿੱਚ 4-1 ਨਾਲ ਹਰਾ ਕੇ ਵਰਲਡ ਕੱਪ ਲਈ ਕੁਆਲੀਫਾਈ ਕੀਤਾ। ਬਹੁਤ ਖੁਸ਼ੀ ਹੋ ਰਹੀ ਆ। ਬਸ ਹੁਣ ਇਹੀ ਟੀਚਾ ਕਿ ਅੱਗੇ ਆਪਣੇ ਵਰਲਡ ਕੱਪ ਲਈ ਤਿਆਰੀ ਕਰੀਏ, ਵਧੀਆ ਉੱਥੇ ਪਰਫਾਰਮੈਂਸ ਲਿਆਈਏ ਜੀ।
ਭਾਈ, 39 ਗੋਲ ਕੀਤੇ ਪੂਰੇ ਟੂਰਨਾਮੈਂਟ।
ਹਾਂਜੀ, ਬਿਲਕੁਲ ਜੀ, ਪੂਰੀ ਟੀਮ ਨੇ ਅੱਜ ਇਸ ਟੂਰਨਾਮੈਂਟ ਬਹੁਤ ਵਧੀਆ ਜ਼ੋਰ ਲਾਇਆ, ਵਧੀਆ, ਹਰ ਮੈਚ ਬਹੁਤ ਵਧੀਆ ਰਿਹਾ। ਸਟਾਰਟਿੰਗ ਥੋੜਾ ਟਫ ਸੀਗਾ, ਪਰ ਉਸ ਤੋਂ ਬਾਅਦ ਜਿਹੜਾ ਟੀਮ ਦਾ ਮੋਮੈਂਟਮ ਬਣ ਗਿਆ, ਜਿਸ ਦੇ ਨਾਲ ਅਸੀਂ ਜਿਹੜਾ ਚਾਈਨਾ ਨੂੰ ਸੱਤ ਮਾਰੇ, ਉਸ ਤੋਂ ਬਾਅਦ ਫਿਰ ਫਾਈਨਲ ਅਸੀਂ 4-1 ਨਾਲ, ਅਸੀਂ 4-1 ਨਾਲ ਜਿੱਤੇ ਹਾਂ, ਤਾਂ ਉਹ ਬਹੁਤ ਵਧੀਆ ਸੀਗਾ। ਤੇ ਟੀਮ ਪੂਰੀ ਬਹੁਤ ਵਧੀਆ ਖੇਡੀ ਇਸ ਟੂਰਨਾਮੈਂਟ ਦੇ ਵਿੱਚ ਤੇ ਆਪਣੇ ਜਿੰਨੇ ਵੀ ਪੰਜਾਬੀ ਸਾਰੇ, ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ ਜੀ।
ਭਾਈ, ਵਰਲਡ ਕੱਪ ਡਾਇਰੈਕਟ ਕੁਆਲੀਫਿਕੇਸ਼ਨ
ਯੈਸ, ਬਿਲਕੁਲ ਜੀ, ਕਿ ਹੁਣ ਇੱਕ ਸੀਗਾ, ਪਹਿਲੇ ਇਹੀ ਟਾਰਗੇਟ ਸੀਗਾ ਸਾਡਾ ਮੇਨ ਤੋਂ ਕਿ ਅਸੀਂ ਵਰਲਡ ਕੱਪ ਲਈ ਕੁਆਲੀਫਾਈ ਕਰਨਾ, ਤੇ ਉਹ ਸਾਡਾ ਹੁਣ ਟਾਰਗੇਟ ਇੱਥੋਂ ਪੂਰਾ ਹੋਇਆ, ਜਿੱਤ ਗਏ। ਹੁਣ ਅੱਗੇ ਇਹੀ ਹੈ ਕਿ ਅੱਗੇ ਜਿਹੜੇ ਆਉਣ ਵਾਲੇ ਟੂਰਨਾਮੈਂਟਸ ਹੈਗੇ ਆ, ਉਹ 'ਚ ਵਧੀਆ ਪਰਫਾਰਮ ਕਰੀਏ ਤੇ ਵਰਲਡ ਕੱਪ ਦੇ ਵਿੱਚ ਜਿਹੜੇ 50 ਸਾਲ ਦੇ ਵਿੱਚ ਹਜੇ ਤੱਕ ਅਸੀਂ ਵਰਲਡ ਕੱਪ ਨਹੀਂ ਜਿੱਤਿਆ, ਉਹਨੂੰ ਜਿੱਤੀਏ।
ਭਾਈ, ਆਖਰੀ ਸਵਾਲ ਹੈ ਭਾਈ।
ਉਹ ਭਾਈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਬਾੜ੍ਹ ਬੜੀ ਆਈ ਹੋਈ ਹੈ ਸਰ, ਉਹ ਜਾਓਗੇ ਉੱਥੇ ਵੀ?
ਬਿਲਕੁਲ, ਬਿਲਕੁਲ, ਜ਼ਰੂਰ ਜਾਵਾਂਗੇ ਜੀ। ਅਸੀਂ ਸਾਰੇ ਪਲੇਅਰਾਂ ਨੇ ਪਹਿਲੇ ਹੀ ਸੋਚਿਆ ਹੈ ਕਿ ਅਸੀਂ ਜਿੰਨੇ ਵੀ ਵਲੰਟੀਅਰ ਹੈ, ਜਿੰਨੇ ਵੀ ਸਪੋਰਟਰ ਸਾਰੇ ਉੱਥੇ ਹੈਲਪ ਕਰ ਰਹੇ, ਅਸੀਂ ਸਾਰਿਆਂ ਨੂੰ ਜਿਹੜਾ ਮੈਡਲ ਉਹਨਾਂ ਨੂੰ ਡੈਡੀਕੇਟ ਕਰਦੇ ਹਾਂ। ਬਹੁਤ ਵੱਡੀ ਚੀਜ਼ ਹੋਈ ਆ, ਅਸੀਂ ਸਾਰੇ ਉਹਨਾਂ ਦੇ ਨਾਲ ਆ, ਪੀੜਤਾਂ ਦੇ ਨਾਲ ਆ, ਤੇ ਜਿਹੜੇ ਵੀ ਸਪੋਰਟ ਕਰ ਰਹੇ ਉੱਥੇ, ਜਿਹੜੇ NGO ਆ, ਜਿੰਨੇ ਵੀ ਆਪਣੇ ਗਵਰਨਮੈਂਟ ਆਫਿਸ ਆ, ਜਿੰਨੇ ਵੀ ਉੱਥੇ ਸਪੋਰਟ ਕਰ ਰਹੇ, ਅਸੀਂ ਸਾਰੇ ਉਹਨਾਂ ਦੇ ਨਾਲ ਆ ਜੀ।
ਸਰ, 8 ਸਾਲ ਬਾਅਦ ਸਰ ਏਸ਼ੀਆ ਕੱਪ ਜਿੱਤੇ ਹੋ, ਬੜੀ ਮਾਣ ਵਾਲੀ ਗੱਲ ਹੈ। ਅੰਮ੍ਰਿਤਸਰ ਪੁੱਜੇ, ਕੀ ਕੁਛ ਕਹਿਣਾ ਚਾਹੋਗੇ?
ਜੀ, ਬਹੁਤ ਖੁਸ਼ੀ ਹੈ ਜੀ ਤੇ ਕਿਉਂਕਿ ਸਾਡੇ ਲਈ ਬਹੁਤ ਇੰਪੋਰਟੈਂਟ ਟੂਰਨਾਮੈਂਟ ਸੀਗਾ ਇਹ, ਕਿਉਂਕਿ ਇਸ ਦੇ ਥਰੂ ਹੀ ਅਸੀਂ ਕੁਆਲੀਫਾਈ ਕਰਨਾ ਸੀਗਾ ਵਰਲਡ ਕੱਪ ਲਈ। ਤੇ ਬਹੁਤ ਸਾਰੀ ਟੀਮ ਨੇ ਬਹੁਤ ਇਹਦੇ ਲਈ ਮਿਹਨਤ ਕੀਤੀ ਹੈ ਤੇ ਇਹਦਾ ਫਲ ਮਿਲਿਆ ਸਾਨੂੰ, ਜਿੱਤ ਕੇ ਆਏ ਹਾਂ ਵਾਪਸ ਤੇ ਕੁਆਲੀਫਾਈ ਕੀਤਾ ਵਰਲਡ ਕੱਪ ਲਈ, ਬਹੁਤ ਬਹੁਤ ਵਧੀਆ ਲੱਗ ਰਿਹਾ।
ਪੂਰੇ ਟੂਰਨਾਮੈਂਟ ਤੋਂ ਜ਼ਿਆਦਾ ਗੋਲ ਭਾਰਤੀ ਟੀਮ ਨੇ ਕੀਤੇ, 39 ਗੋਲ ਕੀਤੇ ਨੇ।
ਹਾਂਜੀ ਸਰ, ਵਧੀਆ ਗੱਲ ਹੈ।
ਹੁਣ ਡਾਇਰੈਕਟ ਐਂਟਰੀ ਹੋ ਚੁੱਕੀ ਵਰਲਡ ਕੱਪ।
ਜੀ ਬਿਲਕੁਲ, ਇੰਪੋਰਟੈਂਟ ਸੀਗਾ, ਜਿਵੇਂ ਕਿ ਦੱਸਿਆ ਜਾ ਰਿਹਾ, ਮੈਂ ਪਹਿਲਾਂ ਦੱਸ ਰਿਹਾ, ਕਿਉਂਕਿ ਸਾਡੇ ਕੋਲ ਚਾਂਸਸ ਸੀਗੇ ਪ੍ਰੋ ਲੀਗ ਦੇ ਵਿੱਚ ਵੀ ਕੁਆਲੀਫਾਈ ਕਰਨ ਦੇ, ਬਟ ਉਸ ਤੋਂ ਬਾਅਦ ਇੱਕ ਇਹੋ ਜਿਹਾ ਮੇਜਰ ਟੂਰਨਾਮੈਂਟ ਹੈ ਜਿਹੜਾ ਇੰਪੋਰਟੈਂਟ ਹੈ ਸਾਡੇ ਲਈ ਤੇ ਇਹੀ ਸਾਡਾ ਮਾਈਂਡਸੈਟ ਸੀਗਾ ਕਿ ਫਸਟ ਮੈਚ ਤੋਂ ਹੀ ਆਪਣਾ 100% ਦੇਵਾਂਗੇ ਤੇ step by step as a team ਅਸੀਂ ਜਿੱਤਦੇ ਰਵਾਂਗੇ ਤੇ I think Puri team ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ।
ਮਿਹਨਤ ਸਰ ਰੰਗ ਲਿਆਈ ਨੌਜਵਾਨ?
100% ਜੀ, ਮਿਹਨਤ ਤੋਂ ਬਿਨਾਂ ਕੁਝ ਵੀ ਨਹੀਂ ਹੈ ਜੀ।
ਸਰ, ਪੰਜਾਬ ਪਰ ਸਰ ਬਾੜ੍ਹ ਵੀ ਸਰ ਕਾਫੀ ਆਈ ਹੋਈ ਹੈ ਸਰ।
ਜੀ ਬਿਲਕੁਲ, ਅਸੀਂ ਉੱਥੇ ਵੀ ਜਦ ਵੀ ਕਮਰੇ 'ਚ ਜਾਂ ਕਿਤੇ ਵੀ ਬੈਠਦੇ ਸੀਗੇ ਤੇ ਬਹੁਤ ਦੁੱਖ ਦੀ ਘੜੀ ਹੈ, ਬਟ I think ਆਪਾਂ ਚੜ੍ਹਦੀ ਕਲਾ ਵਾਲੇ ਲੋਕ ਆ ਤੇ ਜੇ ਮਹਾਰਾਜ ਨੇ ਆਹ ਦਿਨ ਦਿਖਾਏ ਆ ਤੇ ਆਪਾਂ ਇਹਨਾਂ ਨੂੰ ਸਹੀ ਵੀ ਕਰਾਂਗੇ, ਮਹਾਰਾਜ ਨੇ ਵੀ ਸਹੀ ਕਰਨੇ, ਬਟ ਇਕਜੁੱਟ ਹੋ ਕੇ ਇਹ ਸਭ ਕੁਝ ਸਹੀ ਹੋਣਾ ਹੈ ਤੇ ਉਮੀਦ ਕਰਦੇ ਹਾਂ ਕਿ ਸਾਰੇ ਲੋਕ, ਅਸੀਂ ਦੇਖ ਰਹੇ ਹਾਂ, ਤੁਸੀਂ ਇੰਟਰਨੈਟ ਤੇ ਦੇਖ ਰਹੇ ਹੋਗੇ ਕਿ ਇੱਕ ਦੂਜੇ ਨਾਲ ਲੋਕ ਖੜ ਰਹੇ ਨੇ, ਸਪੋਰਟ ਕਰ ਰਹੇ ਨੇ ਤੇ ਉਮੀਦ ਕਰਦੇ ਹਾਂ ਕਿ ਇਹ ਦਿਨ ਮਹਾਰਾਜ ਦੀ ਮਿਹਰ ਨਾਲ ਸਭ ਠੀਕ ਹੋ ਜਾਵੇ।
ਮਦਦ ਕੀਤੀ ਜਾਵੇ?
ਹਾਂਜੀ।
ਮਦਦ ਕੀਤੀ ਜਾਵੇ ਤੁਹਾਡੇ ਵੱਲੋਂ ਪੂਰੀ?
ਬਿਲਕੁਲ ਸਰ, ਅਸੀਂ ਉੱਥੇ ਸੀਗੇ, ਅਸੀਂ ਜਿੰਨਾ ਵੀ ਕੰਟੈਕਟ ਕਰ ਸਕਦੇ ਸੀਗੇ ਅਸੀਂ ਕੀਤਾ ਹੋਇਆ ਸੀ। ਅਸੀਂ ਇਹੀ ਕਿਹਾ ਸੀ ਕਿ ਜਦੋਂ ਥੋੜਾ ਪਾਣੀ ਦਾ ਜਿਹੜਾ ਬਹਾਅ ਥੱਲੇ ਹੋਊਗਾ ਥੋੜਾ ਜਿਹਾ ਤੇ ਫਿਰ ਜ਼ਰੂਰ ਅਸੀਂ ਜਿੱਥੇ ਲੋੜਵੰਦ, ਜਿੱਥੇ ਵੀ ਜੋ ਅਸੀਂ ਕਰ ਸਕਦੇ ਹਾਂ, ਜਿੰਨੇ ਜੋਗੇ ਹੈਗੇ, ਚਾਹੇ ਥੋੜਾ ਕਰੀਏ ਚਾਹੇ ਵੱਧ ਕਰੀਏ, ਅਸੀਂ ਜ਼ਰੂਰ ਕਰਾਂਗੇ ਜੀ। Thank you.
ਠੀਕ ਹੈ।
ਬਹੁਤ ਬਹੁਤ ਸ਼ੁਕਰੀਆ।
ਅਸੀਂ ਭਾਜੀ ਟੀਮ ਦੀ ਬਹੁਤ ਵਧੀਆ ਸਾਡੀ ਪਰਫਾਰਮੈਂਸ ਸੀ ਤੇ ਜੋ ਵੀ ਸਾਡਾ ਟਾਸਕ ਹੈਗਾ ਸੀ ਕਿ ਅਸੀਂ ਵਰਲਡ ਕੱਪ 'ਚ ਐਂਟਰੀ ਕਰੀਏ। I think ਕਿ ਟੂਰਨਾਮੈਂਟ ਓਵਰਆਲ ਸਾਡਾ ਬਹੁਤ ਹੀ ਵਧੀਆ ਗਿਆ ਸੀ ਤੇ ਜੋ ਵੀ ਸਾਡਾ ਟਾਸਕ ਸੀ ਉਹ ਸਾਡਾ ਕੀਤਾ, ਅਸੀਂ ਪੂਰਾ ਕੀਤਾ ਆ।
39 ਗੋਲ ਕੀਤੇ ਨੇ ਪੂਰੇ ਭਾਰਤ ਦੀ ਟੀਮ, ਸਭ ਤੋਂ ਜ਼ਿਆਦਾ ਗੋਲ ਕੀਤੇ ਪੂਰੇ ਟੂਰਨਾਮੈਂਟ ਦੇ ਵਿੱਚ।
I think ਭਾਜੀ ਕਿ ਓਵਰਆਲ ਸਾਨੂੰ ਇਹੀ ਸੀ ਕਿ ਚਾਹੇ ਅਸੀਂ 1-0 ਦੇ ਨਾਲ ਅਸੀਂ ਮੈਚ ਨੂੰ ਜਿੱਤੀਏ ਜਾਂ ਅਸੀਂ 5-0 ਨਾਲ, ਸਾਡਾ ਮੇਨ ਟਾਸਕ ਇਹੀ ਸੀ ਕਿ ਅਸੀਂ ਵਰਲਡ ਕੱਪ ਦੇ ਵਿੱਚ ਐਂਟਰੀ ਕਰੀਏ ਤੇ I think ਕਿ ਟੀਮ ਨੇ ਉਹ ਕੀਤਾ ਪੂਰਾ।
ਫਾਈਨਲ ਤੋਂ ਪਹਿਲਾਂ ਸਰ ਕਿਸ ਤਰ੍ਹਾਂ ਤਿਆਰੀ ਸੀ, ਕੀ ਪੂਰੀ ਟੀਮ ਦੀ ਸੋਚ ਸੀਗੀ, ਕੀ ਕੁਝ ਕਹਿਣਾ?
ਫਾਈਨਲ 'ਚ ਭਾਜੀ ਇਹੀ ਸੀ ਸਾਨੂੰ ਸੀ ਕਿ ਸਾਡੇ ਕੋਲ ਇੱਕ ਗੋਲਡਨ ਓਪਰਚੁਨਿਟੀ ਹੈਗੀ ਹੈ ਕਿ ਇੱਥੋਂ ਅਸੀਂ ਡਾਇਰੈਕਟ ਕੁਆਲੀਫਾਈ ਅਸੀਂ ਜਾ ਸਕਦੇ ਹਾਂ ਤੇ ਉਹੀ ਸਾਰਿਆਂ ਦਾ ਮਾਈਂਡਸੈਟ ਸੀ। ਉਹਦੇ ਵਿੱਚ ਸਾਨੂੰ ਪਤਾ ਸੀ ਕਿ ਏਸ਼ੀਆ ਦੇ ਵਿੱਚ ਸਾਡੇ ਨਾਲੋਂ ਕੋਈ ਚੰਗੀ ਟੀਮ ਨਹੀਂ ਹੈਗੀ ਤੇ ਜਿਹੜੀ ਸਾਡੀ ਨਾਰਮਲ ਗੇਮ ਆ, ਅਸੀਂ ਉਹਨੂੰ ਬਸ ਕਿ ਫੋਲੋ ਅਪ ਕਰੀਏ।
ਸਰ, ਹੁਣ ਡਾਇਰੈਕਟ ਕੁਆਲੀਫਿਕੇਸ਼ਨ ਹੋ ਚੁੱਕੀ ਵਰਲਡ ਕੱਪ ਲਈ, ਹੁਣ ਸਰ ਆਉਣ ਵਾਲੇ ਟੂਰਨਾਮੈਂਟ ਲੈ ਕੇ ਸਰ ਕਿਸ ਤਰ੍ਹਾਂ ਤਿਆਰੀ, ਕੀ ਕੀ ਰਣਨੀਤੀ ਨੇ?
ਹੁਣ ਭਾਈ ਜਿਹੜੇ ਵੀ ਸਾਡੇ ਟੂਰਨਾਮੈਂਟ ਆਊਗੇ ਅਗਲੇ, ਉਹਨਾਂ ਵਿੱਚ ਸਾਡੀ ਤਿਆਰੀ ਇਹੀ ਹੈ ਕਿ ਜਿਹੜਾ ਸਾਡਾ ਮੇਨ ਟਾਸਕ ਹੈ ਕਿ ਵਰਲਡ ਕੱਪ ਨੂੰ ਅਸੀਂ ਏਮ ਦੇ ਵਿੱਚ ਰੱਖ ਕੇ ਹਰੇਕ ਟ੍ਰੇਨਿੰਗ ਸੈਸ਼ਨ ਦੇ ਵਿੱਚ ਆਪਣਾ 100% ਆਪਣਾ ਦਈਏ।
ਆਖਰੀ ਸਵਾਲ ਹੈ, ਪੂਰੇ ਪੰਜਾਬ ਭਰ ਦੇ ਹੜ੍ਹ ਕਾਫੀ ਆਏ ਨੇ, ਕਾਫੀ ਨੁਕਸਾਨ ਹੋਇਆ ਵਾ, ਮਦਦ ਕੀਤੀ ਜਾਵੇ ਪੰਜਾਬ ਵਾਸੀਆਂ ਦੀ?
I think ਕਿ ਜ਼ਰੂਰ ਭਾਜੀ ਕਿ ਜਿੰਨਾ ਵੀ ਸਾਡੇ ਤੋਂ ਹੋ ਸਕਦਾ ਹੈ ਓਨਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਜਿਹੜੇ ਉੱਥੇ ਪਹੁੰਚ ਨਹੀਂ ਸਕਦੇ ਹੈਗੇ ਆ, ਸੋਸ਼ਲ ਮੀਡੀਆ ਤੇ ਜਿੰਨੀ ਅਵੇਅਰਨੈਸ ਹੋ ਸਕਦੀ ਆ, ਉਹ 'ਚ ਆਪਣਾ 100% ਦਿਓ ਤੇ ਇਮੋਸ਼ਨਲੀ ਹੋ ਕੇ ਨਹੀਂ, ਬਟ ਜਿੰਨਾ ਵੀ ਤੁਹਾਡੇ ਕੋਲ ਜੇ ਤੁਸੀਂ ਪੈਸੇ ਦੇ ਸਕਦੇ ਆ ਜਾਂ ਉੱਥੇ ਪਹੁੰਚ ਸਕਦੇ ਆ ਤੇ ਉੱਥੇ ਜਾਓ ਪਲੀਜ਼। Thank you ਜੀ, thank you.
8 ਸਾਲ ਬਾਅਦ ਤੁਹਾਡਾ ਇੱਥੇ ਪਹਿਲਾ ਏਸ਼ੀਆ ਕੱਪ ਹੈਗਾ, ਕੀ ਕੁਝ ਕਹਿਣਾ ਚਾਹੋਗੇ?
ਕੁਛ ਨਹੀਂ ਜੀ, ਜਿਵੇਂ ਇਹ ਸਾਰੇ ਪਲੇਅਰਾਂ ਦਾ ਮੋਸਟਲੀ ਪਹਿਲਾ ਵਰਲਡ ਕੱਪ ਸੀਗਾ, ਸੌਰੀ, ਏਸ਼ੀਆ ਕੱਪ ਸੀਗਾ ਹਨਾ, ਤੇ ਸਾਰਿਆਂ ਦਾ ਇਹੀ ਫੋਕਸ ਸੀਗਾ ਹਨਾ ਕਿ ਆਪਾਂ ਇਸ ਏਸ਼ੀਆ ਕੱਪ ਨੂੰ ਜਿੱਤੀਏ ਤੇ ਆਪਾਂ ਵਰਲਡ ਕੱਪ ਲਈ ਕੁਆਲੀਫਾਈ ਕਰੀਏ। ਸਾਰਿਆਂ ਦਾ ਮਾਈਂਡ ਸੈਟ ਸੇਮ ਹੀ ਸੀਗਾ ਜੀ।
ਸਰ, ਪੂਰੇ ਟੂਰਨਾਮੈਂਟ ਸਭ ਤੋਂ ਜ਼ਿਆਦਾ ਗੋਲ ਆਪਣੇ ਭਾਰਤੀ ਟੀਮ ਨੇ ਕੀਤੇ, 39 ਗੋਲ ਕੀਤੇ, ਦੂਜੇ ਨੰਬਰ ਤੇ ਮਲੇਸ਼ੀਆ ਰਹੀ ਆ, ਕੀ ਕੁਝ ਕਹਿਣਾ ਚਾਹੋਗੇ?
ਨਹੀਂ, ਐਕਚੁਅਲੀ ਕਿਉਂਕਿ ਆਪਣਾ ਜੇ ਸਟੈਪ ਬਾਏ ਸਟੈਪ ਚੱਲ ਰਹੇ ਸੀ ਹਨਾ, ਇਹ ਨਹੀਂ ਕਿ ਕੋਈ ਜਿਹੜੀ ਥੋੜੀ ਵੀਕ ਟੀਮ ਆ ਉਹਨੂੰ ਜ਼ਿਆਦਾ ਗੋਲ ਮਾਰਾਂਗੇ ਜਾਂ ਜਿਹੜੀ ਥੋੜੀ ਚੰਗੀ ਟੀਮ ਉਹਨੂੰ ਘੱਟ ਗੋਲ ਮਾਰਾਂਗੇ। ਅਸੀਂ ਸਟੈਪ ਬਾਏ ਸਟੈਪ ਮੂਵਮੈਂਟ ਕਰ ਰਹੇ ਸੀਗੇ, ਜਿਹੜਾ ਮੈਚ ਆਉਂਦਾ ਸੀ ਉੱਤੇ ਫੋਕਸ ਕਰਦੇ ਸੀਗੇ ਤੇ ਬਸ ਗੋਲ ਆਟੋਮੈਟਿਕ ਨਿਕਲਦੇ ਗਏ।
ਵਰਲਡ ਕੱਪ ਦੇ ਲਈ ਹੁਣ ਡਾਇਰੈਕਟ ਕੁਆਲੀਫਿਕੇਸ਼ਨ ਹੋ ਚੁੱਕੀ ਹੈ ਭਾਰਤੀ ਟੀਮ ਦੀ।
ਹਾਂਜੀ, ਕਿਉਂਕਿ ਉਹੀ ਸਾਡਾ ਮੇਨ ਟਾਰਗੇਟ ਸੀਗਾ ਹਨਾ ਏਸ਼ੀਆ ਕੱਪ ਤੋਂ ਕਿ ਵਰਲਡ ਕੱਪ ਕੁਆਲੀਫਾਈ ਕਰਨਾ, ਉਹ ਟੀਮ ਨੇ ਕਰ ਲਿਆ ਤੇ ਬਸ ਹੁਣ ਇੱਕ ਸਾਲ ਹੈਗਾ ਜੀ।
ਫਾਈਨਲ ਤੋਂ ਪਹਿਲਾਂ ਸਰ ਕੀ ਸੋਚ ਸੀਗੀ ਜਦੋਂ ਮੈਚ ਸੀਗਾ ਫਾਈਨਲ ਦਾ?
ਨਹੀਂ, ਸਾਰੇ ਮੈਚ ਤੋਂ ਪਹਿਲਾਂ ਸੇਮ ਹੀ ਮਾਈਂਡਸੈਟ ਹੁੰਦਾ ਹਨਾ, ਇਹ ਨਹੀਂ ਕਿ ਕੋਈ ਲੀਗ ਦਾ ਮੈਚ ਆ ਤੇ ਮਾਈਂਡਸੈਟ ਥੋੜਾ ਥੱਲੇ ਹੋਊਗਾ, ਇਦਾਂ ਦਾ ਕੋਈ ਚੱਕਰ ਨਹੀਂ ਸੀਗਾ ਤੇ ਸਾਰਾ ਸੇਮ ਮਾਈਂਡਸੈਟ ਸੀਗਾ ਸਾਰੇ ਮੈਚਾਂ ਦਾ।
ਧੰਨਵਾਦ ਬਾਈ ਜੀ।
Thank.
ਹਾਂਜੀ ਰੂਬੀ, ਹਾਂਜੀ। ਅੱਜ ਐਸਜੀਪੀਸੀ ਵੱਲੋਂ ਸਨਮਾਨਿਤ ਕੀਤਾ ਗਿਆ ਭਾਰਤੀ ਟੀਮ ਨੂੰ, 8 ਸਾਲ ਬਾਅਦ ਏਸ਼ੀਆ ਕੱਪ ਜਿੱਤੀ ਹੈ।
ਬਿਲਕੁਲ ਜੀ, ਮੈਂ ਰਜਿੰਦਰ ਸਿੰਘ ਰੂਬੀ, ਮੈਨੇਜਰ ਸ਼੍ਰੀ ਦਰਬਾਰ ਸਾਹਿਬ। ਅਸੀਂ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਉਹਨਾਂ ਦਾ ਜਿਹੜਾ welcome ਕਰਨ ਵਾਸਤੇ ਜਿਹੜਾ ਅਸੀਂ ਆਏ ਹਾਂ। ਭਾਰਤੀ ਹਾਕੀ ਦੇ ਵਿੱਚ ਜਿੱਥੇ ਸਭ ਤੋਂ ਵੱਧ ਜਿਹੜੇ ਸਾਡੇ ਪੰਜਾਬ ਦੇ ਖਿਡਾਰੀ ਆ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਹਰ ਸਾਲ ਜਿਵੇਂ ਹਰ ਵਾਰੀ ਜਿਵੇਂ ਜਿੱਤ ਕੇ ਆਉਂਦੇ ਆ, ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ। ਇਸੇ ਤਰ੍ਹਾਂ ਅਗਾਂਹ ਵੀ ਜਦੋਂ ਵੀ ਦਰਸ਼ਨ ਦਿਦਾਰੇ ਕਰਨ ਲਈ ਇਹ ਸ਼੍ਰੀ ਦਰਬਾਰ ਸਾਹਿਬ ਆਉਣਗੇ, ਸਾਡੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇਗਾ।